ਤੱਕ ਵੀ ਸਤਿਗੁਰ ਨੇ ਬਾਣੀ ਵਿੱਚ ਬੋਲ ਰੱਖਿਆ, ਕਹਿੰਦੇ ਸੁੱਖ ਕੇ ਹੇਤ ਬਹੁਤ ਦੁੱਖ ਪਾਵੈ ਸੇਵ ਕਰਤ ਜਨ ਜਨ ਕੀ। ਕਹਿੰਦੇ ਸੰਸਾਰ ਦਾ ਮਨੁੱਖ ਹੋਣਾ ਸੁਖੀ ਚਾਹੁੰਦਾ ਹੈ, ਪਰ ਪ੍ਰਾਪਤ ਕੀ ਕਰ ਲੈਂਦਾ ਹੈ? ਦੁੱਖ। ਹੁਣ ਦੁੱਖ ਪਤਾ ਕਿਉਂ ਪ੍ਰਾਪਤ ਕਰਦਾ ਹੈ? ਸੇਵ ਕਰਤ ਜਨ ਜਨ ਕੀ। ਤੇ ਕਦੀ ਕਿਸੇ ਦੀ ਸੇਵਾ ਕਰਦਾ, ਕਦੀ ਕਿਸੇ ਦੀ ਸੇਵਾ ਕਰਦਾ, ਕਦੀ ਕਿਸੇ ਦੀ ਸੇਵਾ ਕਰਦਾ ਹੈ। ਹੋਣਾ ਸੁਖੀ ਚਾਹੁੰਦਾ ਹੈ, ਪਰ ਲੋਕਾਂ ਦੀ, ਬੰਦਿਆਂ ਦੀ, ਮਨੁੱਖਾਂ ਦੀ ਸੇਵਾ ਕਰ ਕਰਕੇ ਇਹ ਦੁਖੀ ਹੋਈ ਜਾਂਦਾ ਹੈ। ਦੁਆਰੇ ਜਵਾਰ ਸੁਆਨ ਤੋਂ ਡੋਲਤ ਨਹੀਂ ਸ਼ੁੱਧ ਰਾਮ ਭਜਨ ਕੀ। ਜਿਵੇਂ ਇੱਕ ਕੂਕਰ ਕਦੀ ਕਿਸੇ ਦਵਾਰ ਤੇ ਜਾਂਦਾ ਹੈ, ਕਦੀ ਕਿਸੇ ਦਵਾਰ ਤੇ ਜਾਂਦਾ ਹੈ, ਇਸੇ ਤਰ੍ਹਾਂ ਕਹਿੰਦੇ ਬੰਦੇ ਨੂੰ ਰੱਬ ਦੇ ਨਾਮ ਦੀ ਸੋਝੀ ਕੋਈ ਨਹੀਂ। ਚਾਹੁੰਦਾ ਸੁਖੀ ਹੋਣਾ ਹੈ, ਪਰ ਕਦੀ ਕਿਸੇ ਦਰ ਤੇ ਚਲੇ ਗਿਆ, ਕਦੀ ਕਿਸੇ ਦਰ ਤੇ ਚਲੇ ਗਿਆ, ਕਦੀ ਕਿਸੇ ਦੀ ਸੇਵਾ ਕਰ ਦਿੱਤੀ, ਕਦੀ ਕਿਸੇ ਦੀ ਸੇਵਾ ਕਰ ਦਿੱਤੀ। ਜਿੱਥੇ ਅਸਲ ਸੁੱਖ ਹੈ ਉਸ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਨਹੀਂ ਕਰਦਾ, ਉਸ ਜਗ੍ਹਾ ਤੇ ਮਨੁੱਖ ਰਹਿਣ ਦੀ ਕੋਸ਼ਿਸ਼ ਨਹੀਂ ਕਰਦਾ। ਸਤਿਗੁਰ ਨੇ ਉਦਾਹਰਨ ਬੜੀ ਕਮਾਲ ਦੀ ਦਿੱਤੀ, ਕਹਿੰਦੇ ਵੇਖ ਜਿਵੇਂ ਇੱਕ ਕੁੱਕਰ, ਇੱਕ ਕੁੱਤਾ ਦਵਾਰ ਦਵਾਰ ਤੇ ਜਾ ਕੇ ਰੋਟੀ ਮੰਗਦਾ ਹੈ, ਰੋਟੀ ਵਾਸਤੇ ਤਰਸਦਾ ਰਹਿੰਦਾ ਹੈ। ਕਹਿੰਦੇ ਖਿਆਲ ਕਰੋ ਜੇ ਇੱਕ ਮਾਲਕ ਦਾ ਬਣ ਜਾਏ ਨਾ ਕਿਤੇ, ਤੇ ਕਹਿੰਦੇ ਉਹ ਮਾਲਕ ਉਸ ਕੁੱਤੇ ਨੂੰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜਿੰਨੀ ਵਾਰ ਵੀ ਰੋਟੀ ਚਾਹੀਦੀ ਉਨੀ ਵਾਰੀ ਰੋਟੀ ਪਾ ਦਿੰਦਾ ਹੈ, ਜਿੰਨੀ ਵਾਰ ਵੀ ਪਾਣੀ ਚਾਹੀਦਾ ਪਾਣੀ ਪਾ ਦਿੰਦਾ ਹੈ, ਜਿੰਨੀ ਵਾਰ ਵੀ ਦੁੱਧ ਚਾਹੀਦਾ ਦੁੱਧ ਦੇ ਦਿੰਦਾ, ਜੇ ਇੱਕ ਮਾਲਕ ਦਾ ਹੋ ਜਾਏ। ਤੁਸੀਂ ਵੇਖੋ, ਇੱਕ ਉਹ ਦੁਨੀਆ ਵਿੱਚ ਕੂਕਰ ਨੇ, ਉਹ ਦੁਨੀਆ ਵਿੱਚ ਕੁੱਤੇ ਨੇ ਜਿਹੜੇ ਪਾਲਤੂ ਨੇ, ਘਰਾਂ ਵਿੱਚ ਰੱਖੇ ਹੋਏ ਨੇ, ਉਹਨਾਂ ਨੂੰ ਹਰ ਇੱਕ ਸੁੱਖ ਸਹੂਲਤ ਉਹਦਾ ਮਾਲਕ ਦੇ ਦਿੰਦਾ ਹੈ। ਇੱਕ ਦੁਨੀਆ 'ਚ ਉਹ ਕੂਕਰ ਨੇ ਜਿਹਨੂੰ ਅਵਾਰਾ ਕਿਹਾ ਜਾਂਦਾ ਹੈ, ਕਦੀ ਕਿਤੇ ਚਲੇ ਗਏ, ਕਦੀ ਕਿਤੇ ਚਲੇ ਗਏ, ਔਰ ਜਗ੍ਹਾ ਜਗ੍ਹਾ ਤੇ ਜਾ ਕੇ ਵੀ ਉਹ ਸੁਖੀ ਨਹੀਂ ਹੁੰਦੇ। ਜਗ੍ਹਾ ਜਗ੍ਹਾ ਤੇ ਜਾ ਕੇ ਵੀ ਉਹਨਾਂ ਨੂੰ ਪੂਰਾ ਪੇਟ ਢਿੱਡ ਭਰਵਾਂ ਰਜਮਾ ਪ੍ਰਸ਼ਾਦਾ ਨਹੀਂ ਮਿਲਦਾ। ਸਤਿਗੁਰ ਨੇ ਉਦਾਹਰਨ ਕੁੱਕਰ ਦੀ ਦਿੱਤੀ ਤੇ ਸਮਝਾਇਆ ਬੰਦੇ ਨੂੰ। ਗੱਲ ਸਤਿਗੁਰ ਨੇ ਕੁੱਤੇ ਦੀ ਕੀਤੀ, ਸਮਝਾਇਆ ਬੰਦੇ ਨੂੰ, ਉਹ ਬੰਦਿਆ ਵੇਖ ਜਿਵੇਂ ਇੱਕ ਕੂਕਰ ਇੱਕ ਮਾਲਕ ਦਾ ਹੋ ਜਾਏ, ਉਹਨੂੰ ਹਰ ਇੱਕ ਸੁੱਖ ਸਹੂਲਤ ਮਿਲ ਜਾਂਦੀ ਹੈ, ਖਾਣ ਨੂੰ ਮਿਲ ਜਾਂਦਾ ਹੈ, ਬਹਿਣ ਨੂੰ ਮਿਲ ਜਾਂਦਾ ਹੈ, ਰਹਿਣ ਨੂੰ ਮਿਲ ਜਾਂਦਾ ਹੈ। ਬੰਦਿਆ ਚਾਹੁੰਦਾ ਤੂੰ ਵੀ ਦੁਨੀਆ ਵਿੱਚ ਸੁਖੀ ਹੋਣਾ ਹੈ, ਪਰ ਹਾਲਾਤ ਤੇਰੀ ਵੀ ਕੂਕਰ ਵਰਗੀ ਹੈ। ਕਦੀ ਤੂੰ ਵੀ ਕਿਸੇ ਦਰ ਤੇ ਜਾ ਕੇ ਸੁੱਖ ਮੰਗ ਲਿਆ, ਕਿਤੇ ਕਿਸੇ ਦਰ ਤੇ ਜਾ ਕੇ ਸੁੱਖ ਮੰਗ ਲਿਆ। ਮੇਰੇ ਮਾਲਕ ਨੇ ਆਖਿਆ, ਉਹ ਜੇ ਇੱਕ ਮਾਲਕ ਦਾ ਹੋ ਜਾਏ, ਜੇ ਇੱਕ ਪਰਮਾਤਮਾ ਦਾ ਹੋ ਜਾਏ, ਤੇਰੀ ਜ਼ਿੰਦਗੀ ਸੁਖੀ ਹੋ ਜਾਏ। ਸਤਿਗੁਰ ਨੇ ਉਦਾਹਰਨ ਕੀ ਕੀ ਦਿੱਤੀ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ, ਸੁੱਖ ਕੇ ਹੇਤ ਬਹੁਤ ਦੁੱਖ ਪਾਵੇਂ, ਸੇਵ ਕਰਤ ਜਨ ਜਨ ਕੀ, ਦੁਆਰੇ ਦਵਾਰ ਸਵਾਨ ਜੋ ਡੋਲਤ ਨਹੀਂ ਸ਼ੁੱਧ ਰਾਮ ਭਜਨ ਕੀ।
ਕਹਿੰਦੇ ਹਾਲਾਤ ਉਸ ਕੂਕਰ ਵਰਗੀ ਹੈ ਜਿਹੜਾ ਕੂਕਰ ਇੱਕ ਮਾਲਕ ਦਾ ਨਹੀਂ ਬਣਦਾ, ਜਿਹੜਾ ਕੂਕਰ ਦਰ ਦਰ ਦੀਆਂ ਠੋਕਰਾਂ ਖਾਂਦਾ ਹੈ। ਬੰਦਿਆ, ਚਾਹਣਾ ਤੂੰ ਸੁਖੀ ਹੋਣਾ ਹੈ, ਚਾਹਣਾ ਤੂੰ ਜ਼ਿੰਦਗੀ ਵਿੱਚ ਆਨੰਦਮਈ ਹੋਣਾ ਹੈ, ਪਰ ਜਿਸ ਮਾਲਕ ਦੇ ਦਰ ਤੋਂ ਤੈਨੂੰ ਸੁੱਖ ਮਿਲਣਾ ਹੈ, ਜਿਸ ਮਾਲਕ ਦੇ ਦਰ ਤੋਂ ਤੈਨੂੰ ਆਨੰਦ ਮਿਲਣਾ ਹੈ।